ਹਾਂਜੀ ਸਰ, ਮੈਂ
ਅੱਜ ਮਾਨਯੋਗ ਡੀਜੀ ਡੀਜੀਪੀ ਸਾਹਿਬ ਦੇ ਹੁਕਮ ਅਨੁਸਾਰ, ਸਾਡੇ ਐਸਐਸਪੀ ਸਾਹਿਬ ਮੋਗਾ ਦੇ ਹੁਕਮ ਅਨੁਸਾਰ ਜਿਹੜੇ ਹੈ ਜ਼ਿਲ੍ਹਾ ਦੇ ਹੱਦਬੰਦੀਆਂ ਤੇ ਨਾਕਾਬੰਦੀ ਕੀਤੀ ਗਈ ਹੈ, ਜਿਹਦੇ ਨਾਲ ਆਉਣ ਵਾਲੇ ਵਹੀਕਲਾਂ ਦੀ ਚੈੱਕਅਪ ਕੀਤੀ ਗਈ ਹੈ। ਜਿਨ੍ਹਾਂ ਦੇ ਕਾਲੀਆਂ ਫਿਲਮਾਂ ਲਾਈਆਂ ਜਾਂ ਕਾਲੇ ਸ਼ੀਸ਼ੇ ਕੀਏ ਆ, ਉਹਨਾਂ ਦੇ ਚਲਾਨ ਕੱਟੇ ਗਏ ਆ। ਹਰ ਅਨਸਰ ਮਾੜੇ ਨੂੰ ਚੈੱਕ ਕੀਤਾ ਗਿਆ ਤੇ ਜਿਹੜੇ ਮਾੜੇ ਅਨਸਰ ਹੈ, ਉਹਨਾਂ ਦੀਆਂ ਉਹਨਾਂ ਦੇ ਬਣਦੀ ਜਿਹੜੇ ਚਲਾਨ ਕੱਟੇ ਗਏ ਆ। ਸਾਨੂੰ ਹਦਾਇਤਾਂ ਮੁਤਾਬਕ ਕਿਸੇ ਵੀ ਮਾੜੇ ਅਨਸਰ ਨੂੰ ਇੱਥੇ ਬਖਸ਼ਿਆ ਨਹੀਂ ਜਾਊਗਾ। ਕੋਈ ਵਹੀਕਲ ਵਾਲੇ ਨੂੰ ਹਰ ਨੂੰ ਜਿਹੜੇ ਆ ਅੱਜ ਕੱਲ੍ਹ ਦੇ ਹਾਈਵੇ ਰੋਡ ਤੇ ਚੱਲਣ ਵਾਲੀਆਂ ਹਦਾਇਤਾਂ, ਬੈਲਟਾਂ ਵਗੈਰਾ ਸਾਰਿਆਂ ਤੋਂ ਹਦਾਇਤਾਂ ਤੋਂ ਵੀ ਜਾਣੂ ਕਰਾਇਆ ਗਿਆ। ਕਾਨੂੰਨ ਮੁਤਾਬਕ ਜਿਹੜਾ ਬੰਦਾ ਗਲਤ ਕਰਦਾ, ਉਹਨੂੰ ਉਹਦੇ ਮੁਤਾਬਕ ਹੀ ਚਲਾਨ ਕੱਟ ਕੇ ਉਹਨੂੰ ਦਿੰਦੇ ਆ, ਹਦਾਇਤ ਵੀ ਕਰਦੇ ਆ, ਸਮਝਾਉਂਦੇ ਵੀ ਆ, ਅੱਗੇ ਤੋਂ ਜਿਹੜੇ ਸਾਵਧਾਨ ਹੋ ਕੇ ਜਿਹੜੀ ਹਾਈਵੇ ਰੋਡ ਤੇ ਬਿਲਕੁਲ ਬੈਲਟਾਂ ਲਾ ਕੇ ਜਾਂ ਆਪਦੀ ਸਾਈਡ ਲਾ ਕੇ ਹਦਾਇਤਾਂ ਕਰਕੇ ਉਹਨਾਂ ਨੂੰ ਭੇਜਦੇ ਆ। ਅਸੀਂ ਕੋਈ ਇਹੋ ਜਿਹੀ ਸੁਣਵਾਈ ਨਹੀਂ ਕਰਦੇ। ਆਨਲਾਈਨ ਜਿਹੜੀ ਸਾਡੇ ਕੋਲੇ ਸਿਸਟਮ ਨਵੇਂ ਮੁਤਾਬਕ ਪੰਜਾਬ ਸਰਕਾਰ ਮੁਤਾਬਕ ਮਸ਼ੀਨਾਂ ਦਿੱਤੀਆਂ, ਉਹਦੇ ਮੁਤਾਬਕ ਵਹੀਕਲ ਮਸ਼ੀਨ ਮੁਤਾਬਕ ਚੈੱਕ ਕਰਕੇ ਉੱਪਰ ਡਾਕੂਮੈਂਟ ਆ ਜਾਂਦੇ ਜਿਹੜੇ ਘੱਟ ਹੈ। ਜਿਹੜਾ ਘੱਟ ਡਾਕੂਮੈਂਟ ਹੈ, ਉਹਦਾ ਅਸੀਂ ਚਲਾਨ ਕਰਕੇ ਆਨਲਾਈਨ ਹੀ ਉਹਨੂੰ ਉਸੇ ਟਾਈਮ ਹੀ ਦੇ ਦਿੰਦਾ ਤੇ ਬਾਹਰੋਂ ਜਿੱਥੇ ਮਰਜ਼ੀ ਉਹ ਚਲਾਨ ਆਪਦਾ ਭਰ ਸਕਦੇ ਆ। ਅਸਲ ਜਿਹੜੇ ਅਸੀਂ ਹੁਣ ਵਹੀਕਲਾਂ ਦੇ ਜਿਹੜੇ ਟੋਟਲ ਚਲਾਨ ਆ, ਬਾਰਾਂ ਤੋਂ ਤੇਰਾਂ ਜਿਹੜੇ ਚਲਾਨ ਕੀਤੇ ਆ, ਜਿਨ੍ਹਾਂ ਨੂੰ ਚਲਾਨ ਉਹ ਮੌਕੇ ਤੇ ਚਲਾਨ ਚਿੱਟਾ ਦੇਤੀਆਂ, ਤੇ ਜਿਹੜੇ ਅਸੀਂ ਕਰੀਬ ਸੌ ਤੋਂ ਡੇਢ ਸੌ ਚਲਾਨ ਜਿਹੜਾ ਵਹੀਕਲ ਚੈੱਕ ਕੀਤਾ, ਹਰ ਆਦਮੀ ਨੂੰ ਸ਼ੱਕੀ ਨੂੰ ਚੈੱਕ ਕਰਕੇ ਫੇਰ ਭੇਜਿਆ ਜੀ। ਗੱਡੀਆਂ ਨੂੰ ਵੀ ਚੈੱਕ ਕੀਤਾ।